ਦੋਸਤੋ, ਜਿਹੜੇ ਜਿਹੜੇ ਸਿੰਗਰਾਂ ਨੂੰ ਸਟੇਜ ਤੇ ਸਾਹ ਚੜ੍ਹਦਾ, ਉਹ ਆਹ ਵੀਡੀਓ ਜ਼ਰੂਰ ਵੇਖਿਓ, ਜੁੜੇ ਰਹੋ ਲਾਸਟ ਤੱਕ, ਸੁਣ ਕੇ ਫਿਰ ਜਰਾ। ਅੱਜ ਦੀ ਇਹ ਵੀਡੀਓ ਉਹਨਾਂ ਸਿੰਗਰਾਂ ਵਾਸਤੇ ਖਾਸ ਹੋਣ ਵਾਲੀ ਹੈ ਜਿਹੜੇ ਕਹਿੰਦੇ ਆ ਕਿ ਅਸੀਂ ਇੱਕ ਦੋ ਗਾਣੇ ਗਾਉਣੇ ਆ ਤਾਂ ਸਾਨੂੰ ਸਾਹ ਚੜ੍ਹ ਜਾਂਦਾ, ਲਾਈਨ ਤੋਂ ਬਾਅਦ ਦੂਜੀ ਲਾਈਨ ਚੱਕਣ ਦੇ ਵਿੱਚ ਬੜੀ ਦਿੱਕਤ ਆਉਂਦੀ ਹੈ, ਸਾਹ ਫੁੱਲਦਾ ਆ। ਉਹਨਾਂ ਵਾਸਤੇ ਇਹ ਵੀਡੀਓ ਲੈ ਕੇ ਹਾਜ਼ਰ ਹੋਇਆ, ਕਿਉਂਕਿ ਸਿਹਤ ਬਹੁਤ ਜ਼ਰੂਰੀ ਹੈ। ਜੇ ਤੁਸੀਂ ਲੰਬਾ ਸਮਾਂ ਗਾਉਣਾ ਆ, ਆਪਦੀ ਗਾਇਕੀ ਨੂੰ ਵਧੀਆ ਰੱਖਣਾ ਆ, ਉੱਚੀ ਹੇਕ ਲਾਉਣੀ ਹੈ, ਲੰਬੀ ਹੇਕ ਲਾਉਣੀ ਹੈ, ਕਿਉਂਕਿ ਜਿੰਨਾ ਤੁਹਾਡਾ ਸਾਹ ਲੰਬਾ ਹੋਊਗਾ ਓਨਾ ਤੁਹਾਡੀ ਗਾਇਕੀ ਜਿਹੜੀ ਹੈ ਉਹ ਵਧੀਆ ਹੁੰਦੀ ਜਾਊਗੀ। ਸੋ ਸਭ ਤੋਂ ਪਹਿਲਾਂ ਤੁਸੀਂ ਆਪਦੀ ਬਾਡੀ ਨੂੰ ਕਰ ਲੈਣਾ ਵਾਰਮ ਅਪ। ਇਸ ਤਰ੍ਹਾਂ ਮੈਂ ਜੰਪਿੰਗ ਕੀਤੀ, ਪਹਿਲਾਂ ਭੱਜਿਆ, ਰਾਊਂਡ ਲਾਇਆ, ਸਾਈਕਲ 'ਤੇ ਆਇਆ। ਸੋ ਇਸ ਤਰੀਕੇ ਦੇ ਨਾਲ ਪਹਿਲਾਂ ਸਰੀਰ ਨੂੰ ਪੂਰੀ ਤਰ੍ਹਾਂ ਗਰਮ ਕਰ ਲੈਣਾ। ਮੈਂ ਪੰਜਾਹ ਪੰਜਾਹ ਦੇ ਮਤਲਬ ਸੈੱਟ ਲਾਉਣਾ ਹੁੰਦਾ ਇਹਦੇ, ਠੀਕ ਹੈ। ਤੁਸੀਂ ਆਪਦੀ ਵਿੱਤ ਮੁਤਾਬਕ ਇੱਕ ਵਾਰੀ ਸ਼ੁਰੂਆਤ ਕਰਨੀ ਹੈ, ਹੌਲੀ ਹੌਲੀ ਇਹਨੂੰ ਸ਼ੁਰੂ ਕਰਦੇ ਰਹੋ। ਇਸ ਤਰੀਕੇ ਦੇ ਨਾਲ ਸਰੀਰ ਨੂੰ ਸਾਹ ਚੜਾਉਣਾ ਹੈ ਆਪਾਂ, ਅਤੇ ਨੱਕ ਦੇ ਨਾਲ ਤੁਸੀਂ ਇਹ ਪ੍ਰਕਿਰਿਆ ਜਾਰੀ ਰੱਖਣੀ ਹੈ, ਇਨਹੇਲ ਐਕਸਹੇਲ, ਇਨਹੇਲ ਐਕਸਹੇਲ, ਠੀਕ ਹੈ। ਇਹਦਾ ਤੁਸੀਂ ਦਸ ਪੰਦਰਾਂ ਮਿੰਟ ਟਾਈਮਰ ਲਾ ਲਓ ਵੀ ਇਹ ਸਾਰੀਆਂ ਚੀਜ਼ਾਂ ਨੂੰ ਦੇਣੇ ਹੈ। ਪੰਦਰਾਂ ਮਿੰਟ ਤੁਸੀਂ ਇਸ ਚੀਜ਼ ਨੂੰ ਕਰਨ ਤੋਂ ਬਾਅਦ ਫਿਰ ਕੁਛ ਕੁ ਸਾਹ ਦੀਆਂ ਪ੍ਰਕਿਰਿਆਵਾਂ ਤੁਹਾਨੂੰ ਮੈਂ ਉਹ ਵੀ ਨਾਲ ਨਾਲ ਦੱਸੂਗਾ। ਇਸ ਤਰ੍ਹਾਂ ਦੇਖੋ, ਫਿਰ ਤੁਸੀਂ ਲੈਗਜ਼ ਲਾਉਣੀਆਂ ਆ, ਇਸ ਤਰ੍ਹਾਂ ਜੰਪ ਨਾਲ ਨਾਲ ਕਰ ਸਕਦੇ ਹੋ। ਮੈਂ ਪੂਰਨ ਉਮੀਦ ਨਾਲ ਕਹਿੰਦਾ ਕਿ ਜਿਹੜੇ ਬੱਚੇ ਇਸ ਵੀਡੀਓ ਨੂੰ ਵੇਖ ਲੈਣਗੇ ਅਤੇ ਇਹ ਐਕਸਰਸਾਈਜ਼ਾਂ ਕਰ ਲੈਣਗੇ, ਕਿਉਂਕਿ ਇੱਕ ਜਿਹੜਾ ਆਰਟਿਸਟ ਹੁੰਦਾ, ਇੱਕ ਕਲਾਕਾਰ ਹੁੰਦਾ, ਉਹ ਸੋਹਣਾ ਲੱਗਣਾ ਵੀ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ ਅੱਜ ਦੀ ਤਰੀਕ ਦੇ ਵਿੱਚ। ਪਹਿਲਾਂ ਚੱਲਦਾ ਹੁੰਦਾ ਸੀ ਕਿ ਮੋਟਾ ਜਾਂ ਪਰਸਨੈਲਿਟੀ ਘੱਟ, ਤੁਹਾਡਾ ਗੁਣ ਚੱਲਦਾ ਹੁੰਦਾ ਸੀ, ਪਰ ਅੱਜ ਜਿਹੜੀ ਦੁਨੀਆ ਆ ਗੁਣ ਦੇ ਨਾਲ ਨਾਲ ਤੁਹਾਡੀ ਬਾਡੀ ਲੈਂਗੁਏਜ ਵੀ ਦੇਖਦੀ ਹੈ, ਤੁਹਾਡਾ ਚਿਹਰਾ ਵੇਖਦੀ ਹੈ। ਸੋ ਇਸ ਤਰੀਕੇ ਦੇ ਨਾਲ ਜੇ ਤੁਸੀਂ ਡੇਲੀ ਆਪਦੇ ਸਰੀਰ ਵਾਸਤੇ, ਕਿਉਂਕਿ ਸਰੀਰ ਤੋਂ ਉੱਤੇ ਕੁਛ ਵੀ ਹੈ ਨਹੀਂ, ਜੇ ਸਰੀਰ ਹੈ ਤਾਂ ਗਾਇਕੀ ਹੈ, ਹੈ ਨਾ, ਤਾਂ ਤੁਸੀਂ ਆਪਦੇ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਇਹ ਸਾਰੀਆਂ ਕਿਸੇ ਚੀਜ਼ਾਂ ਨੂੰ ਹੌਲੀ ਹੌਲੀ ਇਹਨੂੰ ਟਾਈਮ ਨੂੰ ਵਧਾ ਕੇ ਇੱਕ ਘੰਟਾ ਡੇਢ ਘੰਟੇ 'ਤੇ ਲੈ ਕੇ ਜਾਓ। ਪੰਦਰਾਂ ਮਿੰਟ ਵੀਹ ਮਿੰਟ ਤੋਂ ਸ਼ੁਰੂ ਕਰੋ। ਸੋ ਤੁਹਾਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਵਾਰਮ ਅਪ ਕਰਕੇ, ਹੁਣ ਦੇਖੋ ਮੈਂ ਲੌਂਗ ਬਰੀਥਿੰਗ ਕਰ ਲਿਆ, ਲੰਬੇ ਲੰਬੇ ਸਾਹ ਨਾਲ ਲੈ ਰਿਹਾ, ਇਹਨੂੰ ਕਹਿੰਦੇ ਆ ਲੌਂਗ ਬਰੀਥਿੰਗ ਕਰਨਾ, ਠੀਕ ਹੈ। ਲੰਬੇ ਲੰਬੇ ਸਾਹ ਲੈਣਾ, ਇਹਦੇ ਨਾਲ ਫੇਫੜੇ ਖੁੱਲ੍ਹਦੇ ਆ ਦੋਸਤੋ। ਫੇਫੜੇ ਖੁੱਲ੍ਹ ਕੇ ਫੇਫੜਿਆਂ ਨੂੰ ਜ਼ਿਆਦਾ ਆਕਸੀਜਨ ਆਪਦੇ ਵਿੱਚ ਸਮਾਉਣ ਦੀ ਜੇ ਆਦਤ ਪੈ ਗਈ ਤਾਂ ਉਹ ਫਿਰ ਆਦਤ ਜਿਹੜੀ ਆ ਪੱਕਦੀ ਪੱਕਦੀ ਤੁਹਾਡੀ ਗਾਇਕੀ ਦੇ ਸਾਹ ਨੂੰ ਵੀ ਲੰਬਾ ਕਰਦੀ ਰਹਿੰਦੀ ਹੈ। ਸੋ ਇਸ ਤਰ੍ਹਾਂ ਦੇਖੋ, ਇਹਨੂੰ ਕਹਿੰਦੇ ਆ ਤੇਜ਼ੀ ਤੇਜ਼ੀ ਦੇ ਨਾਲ ਇਨਹੇਲ ਐਕਸਹੇਲ ਕਰਨਾ, ਭਾਵ ਆਪਦੀ ਸਾਹ ਪ੍ਰਣਾਲੀ ਨੂੰ, ਸਾਹ ਦੀ ਜਿਹੜੀ ਨਾੜੀ ਆ ਤੁਹਾਨੂੰ ਉਹਨੂੰ ਸ਼ੁੱਧ ਕਰਨਾ, ਉਹਨੂੰ ਸਾਫ਼ ਕਰਨਾ, ਉਹਨੂੰ ਕਲੀਅਰ ਕਰਨਾ। ਹੁਣ ਆਪਾਂ ਸ਼ੁਰੂ ਕਰਦੇ ਹਾਂ ਨਾੜੀ ਸ਼ੋਧਨ। ਜੇ ਤੁਸੀਂ ਦੋਸਤੋ ਪੰਜ ਸਕਿੰਟ 'ਚ ਸਾਹ ਲਿਆ ਤਾਂ ਦਸ ਸਕਿੰਟ ਆਪਦੇ ਅੰਦਰ ਰੱਖਣਾ ਹੈ ਅਤੇ ਪੰਜ ਸਕਿੰਟ 'ਚ ਛੱਡਣਾ, ਮਤਲਬ ਬਹੁਤ ਹੌਲੀ ਹੌਲੀ। ਅਤੇ ਇਹ ਜਿਹੜਾ ਪ੍ਰੈਸ਼ਰ ਹੈ ਤੁਹਾਡਾ ਤੁਹਾਡੇ ਸਰੀਰ ਵਾਸਤੇ ਬਹੁਤ ਵਧੀਆ ਆ, ਆਕਸੀਜਨ ਦੀ ਕਦੇ ਵੀ ਤੁਹਾਡੇ ਸਰੀਰ 'ਚ ਕਮੀ ਨਹੀਂ ਆਉਂਦੀ। ਨਾਲ ਨਾਲ ਬੱਤਖਾਂ ਦੇ ਸੰਗੀਤ ਦਾ ਤੁਸੀਂ ਆਨੰਦ ਮਾਣ ਸਕਦੇ ਹੋ।
ਨਾੜੀ ਸ਼ੋਧਨ ਜਿਹੜੇ ਸਿੰਗਰਸ ਨੂੰ ਸਾਹ ਚੜ੍ਹਦਾ, ਆਪਾਂ ਨੂੰ ਕਈਆਂ ਨੂੰ ਬਹੁਤ ਦਿੱਕਤ ਆਉਂਦੀ ਹੈ, ਹਨਾ, ਸਪੈਸ਼ਲੀ ਖਾਣ ਪੀਣ ਉਹੋ ਜਿਹਾ ਹੋ ਗਿਆ, ਜਾਂ ਅਸੀਂ ਕਸਰਤ ਨਹੀਂ ਕਰਦੇ, ਜਾਂ ਸਾਡਾ ਸਰੀਰ ਓਨਾ ਹੁਣ ਚੱਲਦਾ ਨਹੀਂ, ਜਾਂ ਅਸੀਂ ਚਲਾਉਂਦੇ ਨਹੀਂ, ਜਾਂ ਕੰਮ ਹੀ ਉੱਦਾਂ ਦੇ ਹੋ ਗਏ, ਸਿਟਿੰਗ ਜੋਬਸ ਹੋ ਗਈਆਂ। ਜਿਹੜੇ ਟਰੱਕ 'ਤੇ ਜੋਬਸ ਕਰਦੇ ਨੇ, ਜਿਨ੍ਹਾਂ ਦੀਆਂ ਇੱਦਾਂ ਸਫ਼ਰ ਦੇ ਵਿੱਚ ਹੀ ਰਹਿਣਾ, ਉਹ ਵੀ ਇੱਕ ਬੈਠਣ ਦਾ ਕੰਮ ਹੀ ਹੋ ਜਾਂਦਾ, ਹੈ ਨਾ। ਉਹ ਦਿਮਾਗ ਵੀ ਥੱਕਦਾ ਅਤੇ ਸਰੀਰ ਵੀ ਥੱਕਦਾ। ਸੋ ਉਹਦੇ ਵਾਸਤੇ ਜਿਨ੍ਹਾਂ ਨੂੰ ਸਾਹ ਚੜ੍ਹਨ ਲੱਗ ਪਿਆ ਅਤੇ ਗਾਉਣ ਲੱਗਿਆ ਸਟੇਜ 'ਤੇ, ਜਾਂ ਵੈਸੇ ਵੀ ਆਪਾਂ ਕਹਿ ਲਈਏ ਵੀ ਸਾਹ ਫੁੱਲਦਾ ਆ, ਉਹਨਾਂ ਵਾਸਤੇ ਇਹ ਨਾੜੀ ਸ਼ੋਧਨ ਬਹੁਤ ਵਧੀਆ ਆ। ਸੋ ਹੁਣ ਆਪਾਂ ਕਰਦੇ ਹਾਂ ਕਪਾਲ ਭਾਤੀ, ਜਿਹੜੀ ਕਿ ਸਾਡੀਆਂ ਇੰਟਰਨਲ ਪ੍ਰੋਬਲਮਸ, ਜਿਵੇਂ ਕਿ ਪੇਟ ਦੀਆਂ ਬਿਮਾਰੀਆਂ ਹੋ ਗਈਆਂ, ਹੋਰ ਦਿਲ ਦੇ ਰੋਗ ਹੋ ਗਏ ਜਾਂ ਫੇਫੜੇ, ਸੋ ਤੁਹਾਡੇ ਲੰਗਸ ਨੂੰ ਵੀ ਸਾਫ਼ ਕਰਦਾ ਕਪਾਲ ਭਾਤੀ। ਇਹਦੇ ਨਾਲ ਕੀ ਹੈ, ਤੁਹਾਡਾ ਸਟੈਮਨਾ ਬਣਦਾ, ਤੁਹਾਡੇ ਅੰਦਰ ਇੱਕ ਹੀਟ ਜਨਰੇਟ ਹੁੰਦੀ ਹੈ, ਹੈ ਨਾ। ਤੁਹਾਡੀ ਜਠਰ ਅਗਨੀ ਜਿਹੜੀ ਤੁਹਾਡੀ ਪਾਚਨ ਸ਼ਕਤੀ ਨੂੰ ਮਜ਼ਬੂਤ ਰੱਖਦੀ ਹੈ, ਜਿਹੜੀ ਸਾਡਾ ਖਾਣਾ ਪਚਾਉਂਦੀ ਹੈ, ਇਹ ਸਾਰੀਆਂ ਚੀਜ਼ਾਂ ਨੂੰ ਇਹ ਬਹੁਤ ਵਧੀਆ ਕਰਦੀ ਹੈ। ਇਸ ਕਰਕੇ ਆਪਾਂ ਦਸ ਮਿੰਟ ਕਰਨੀ ਹੈ ਕਪਾਲ ਭਾਤੀ। ਕਰਨੀ ਕਿਵੇਂ ਹੈ? ਸਿਰਫ ਪੇਟ, ਨੱਕ ਨਾਲ ਸਾਹ ਨੂੰ ਬਾਹਰ ਕੱਢਣਾ, ਇਸ ਤਰ੍ਹਾਂ ਸਟ੍ਰੋਕ ਲਾਉਣਾ, ਪੇਟ ਆਪਣੇ ਆਪ ਅੰਦਰ ਜਾਏਗਾ। ਦੇਖੋ, ਪੇਟ ਨੂੰ ਆਪਾਂ ਐਂ ਐਂ ਜਾਣ ਕੇ ਨਹੀਂ ਕਰਨਾ, ਉਹ ਤੁਸੀਂ ਪ੍ਰੈਸ਼ਰ ਨਾਲ ਹਵਾ ਬਾਹਰ ਕੱਢ ਰਹੇ ਹੋ ਆਪਦੇ ਮੂੰਹ ਦੇ ਵਿੱਚੋਂ, ਸੋ ਉਹ ਸਟ੍ਰੋਕ ਹੈ ਜਿਹੜਾ ਪੇਟ ਤੇ ਆਟੋਮੈਟਿਕ ਆਪਣੇ ਆਪ ਹੀ ਲੱਗ ਰਿਹਾ। ਸੋ ਇਸ ਮੁਦਰਾ, ਧਿਆਨ ਮੁਦਰਾ ਦੇ ਵਿੱਚ ਆਪਾਂ ਬੈਠਾਂਗੇ, ਕਰਦੇ ਹਾਂ ਦਸ ਮਿੰਟ ਕਪਾਲ ਭਾਤੀ। ਇਹਦੇ ਵਿੱਚ ਮੈਂ ਤੁਹਾਨੂੰ ਸਾਵਧਾਨੀ ਦੱਸ ਦੇਵਾਂ। ਇੱਕ ਤਾਂ ਤੁਸੀਂ ਜ਼ਿਆਦਾ ਫਾਸਟ ਨਹੀਂ ਕਰਨਾ, ਮੇਰਾ ਅਭਿਆਸ ਹੈ ਇਸ ਕਰਕੇ ਮੈਂ ਫਾਸਟ ਕਰ ਰਿਹਾ। ਤੁਸੀਂ ਜਸਟ ਸਕਿੰਟਾਂ ਦੇ ਹਿਸਾਬ ਨਾਲ ਇੱਕ ਮਿੰਟ ਦੇ ਵਿੱਚ ਤੁਸੀਂ ਪਚਵੰਜਾ ਸਟ੍ਰੋਕ ਜਾਂ ਸੱਠ ਸਟ੍ਰੋਕ ਲਾ ਸਕਦੇ ਹੋ, ਜਿਵੇਂ ਇੱਕ ਸਕਿੰਟ 'ਚ ਇੱਕ ਹੋ ਗਿਆ, ਹਨਾ, ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਕਰਨਾ ਆ। ਤੇ ਸੈਕਿੰਡ ਥਿੰਗ ਇਹ ਹੈ, ਜਿਹੜੇ ਨਵੇਂ ਤੁਸੀਂ ਪਹਿਲੀ ਵਾਰ ਕਰੋਗੇ, ਤੁਹਾਡੀਆਂ ਪਸਲੀਆਂ ਇੱਥੋਂ ਥੋੜ੍ਹਾ ਜਿਹਾ ਦਰਦ ਕਰਨਗੀਆਂ ਜਦੋਂ ਤੁਸੀਂ ਦੋ ਤਿੰਨ ਮਿੰਟ ਇਹਨੂੰ ਲਗਾਤਾਰ ਕੀਤਾ। ਘਬਰਾਉਣਾ ਨਹੀਂ, ਤੁਸੀਂ ਦੋ ਲੰਬੇ ਗਹਿਰੇ ਸਵਾਸ ਲੈ ਕੇ ਛੱਡ ਦੇਣੇ ਆ, ਫਿਰ ਲੈਣਾ ਆ, ਰਿਲੈਕਸ, ਤੇ ਫਿਰ ਦੁਬਾਰਾ ਉਹਨੂੰ ਸ਼ੁਰੂ ਕਰ ਦੇਣਾ। ਹਫਤੇ, ਦਸ ਦਿਨ, ਮੈਕਸੀਮਮ ਇੱਕ ਮਹੀਨੇ ਦੇ ਵਿੱਚ ਤੁਹਾਡਾ ਜਿਹੜੀ ਪੇਨ ਹੈ ਜਿਹੜੀ ਖਤਮ ਹੋ ਜਾਊਗੀ। ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਸਾਰਿਆਂ ਨੂੰ ਹੀ ਹੁੰਦੀ ਹੈ। ਮੈਂ ਵੀ ਜਦੋਂ ਸ਼ੁਰੂ ਕੀਤਾ ਸੀ ਤਾਂ ਮੇਰੇ ਵੀ ਹੁੰਦੀ ਸੀ, ਤੇ ਮੈਨੂੰ ਦੱਸਿਆ ਸੀ ਜਿਹੜੇ ਮੇਰੇ ਟ੍ਰੇਨਰ ਸੀਗੇ। ਸੋ ਦਸ ਮਿੰਟ ਇਹ ਕਰਨ ਤੋਂ ਬਾਅਦ ਤੁਸੀਂ ਦਸ ਮਿੰਟ ਕਰਨਾ ਅਨੁਲੋਮ ਵਿਲੋਮ। ਜਿਵੇਂ ਆਪਾਂ ਨਾੜੀ ਸ਼ੋਧਨ ਕੀਤਾ, ਉਵੇਂ ਅਨੁਲੋਮ ਵਿਲੋਮ ਹੈ। ਬਸ ਖੱਬੇ ਪਾਸੋਂ ਸ਼ੁਰੂ ਕਰਕੇ ਸੱਜੇ ਪਾਸੇ ਛੱਡ ਦੇਣਾ, ਸੱਜੇ ਪਾਸੋਂ ਸ਼ੁਰੂ ਕਰਕੇ ਖੱਬੇ ਪਾਸੇ ਛੱਡ ਦੇਣਾ। ਇੱਕ ਸਰਕਲ ਇੱਦਾਂ ਪੂਰਾ ਹੁੰਦਾ ਆ। ਆਰਾਮ ਨਾਲ ਕਰਨਾ ਹੈ ਵੀ, ਇਹਦੇ 'ਚ ਕਾਹਲ ਨਹੀਂ ਕਰਨੀ, ਬਸ ਥੋੜ੍ਹਾ ਜਿਹਾ ਧਿਆਨ ਲਾ ਕੇ ਮੈਡੀਟੇਸ਼ਨ ਵਾਂਗੂ ਇਹਨੂੰ ਕਰਨਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਦਸ ਮਿੰਟ ਲਗਾਤਾਰ ਅਨੁਲੋਮ ਵਿਲੋਮ ਪ੍ਰਾਣਾਯਾਮ ਕਰਨਾ ਹੈ।
ਸੋ ਦੋਸਤੋ, ਜਿਹੜੇ ਸਿੰਗਰ ਚਾਹੁੰਦੇ ਨੇ ਕਿ ਸਾਨੂੰ ਸਾਹ ਨਾ ਚੜ੍ਹੇ, ਸਾਡਾ ਸਾਹ ਪੱਕਾ ਹੋਵੇ, ਸਾਡੀ ਹੇਕ ਲੰਬੀ ਹੋਵੇ, ਸਾਡਾ ਸੁਰ ਵਧੀਆ ਲੱਗੇ, ਹੈ ਨਾ, ਤੇ ਇੱਦਾਂ ਦਾ ਮੌਸਮ ਹੋਵੇ, ਤੇ ਤੁਸੀਂ ਇਹ ਯੋਗਾ ਕਰਕੇ ਦੇਖੋ। ਸਾਈਕਲ ਸਾਈਕਲ 'ਤੇ ਯੋਗਾ ਕਰਨ ਜਾਇਆ ਕਰੋ ਜਾਂ ਭੱਜ ਕੇ ਵੀ ਜਾ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਦੀ ਅੱਗੇ ਸ਼ੇਅਰ ਕਰੋ। ਇਸ ਤਰ੍ਹਾਂ ਦੀਆਂ ਹੋਰ ਮੋਟੀਵੇਸ਼ਨਲ, ਇਨਸਪਾਇਰਿੰਗ, ਸੰਗੀਤ ਨਾਲ ਸੰਬੰਧਿਤ ਵੀਡੀਓ ਲੈ ਕੇ ਹਾਜ਼ਰ ਹੁੰਦਾ ਰਹੂੰਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।